ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਿਓ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਆਪ ਜੀ ਦੇ ਬਹੁਤ ਕੰਮ ਆਵੇਗੀ। ਸੰਗਤ ਜੀ, ਕਈ ਭੈਣ ਭਰਾ ਨਾ ਆਪਣੀ ਜ਼ਿੰਦਗੀ ਦੀਆਂ ਦੁੱਖ ਤਕਲੀਫਾਂ ਤੋਂ ਪਰੇਸ਼ਾਨ ਹੋ ਕੇ ਰੱਬ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਨ ਲੱਗ ਜਾਂਦੇ ਆ ਕਿ ਰੱਬ ਸਾਡੀ ਸੁਣਦਾ ਨਹੀਂ, ਰੱਬ ਸਾਡੀ ਅਰਦਾਸ ਬੇਨਤੀ ਪੂਰੀ ਨਹੀਂ ਕਰਦਾ। ਭਾਵ ਕਿ ਰੱਬ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਆ, ਰੱਬ ਨੂੰ ਉਲਾਂਭੇ ਦਿੰਦੇ ਆ, ਆਪਣੀ ਕਿਸਮਤ ਨੂੰ ਕੋਸਦੇ ਆ ਕਿ ਰੱਬ ਨੇ ਸਾਡੀ ਕਿਸਮਤ ਦੇ ਵਿੱਚ ਕੋਈ ਸੁੱਖ ਨਹੀਂ ਲਿਖਿਆ। ਪਰ ਸੰਗਤ ਜੀ, ਸੱਚ ਤਾਂ ਇਹ ਆ ਕਿ ਰੱਬ ਸਭ ਦੀ ਹੀ ਸੁਣਦਾ ਹੈ, ਬਲਕਿ ਰੱਬ ਹਰ ਵਕਤ ਸਾਨੂੰ ਦੇਖ ਰਿਹਾ ਹੈ। ਸਾਡੇ ਕੀਤੇ ਹੋਏ ਹਰ ਚੰਗੇ ਮਾੜੇ ਕੰਮ ਦਾ ਹਿਸਾਬ ਕਿਤਾਬ ਉਹ ਪਰਮ ਪਿਤਾ ਪਰਮਾਤਮਾ ਜੀ ਰੱਖ ਰਹੇ ਨੇ। ਆਪਾਂ ਜੋ ਵੀ ਇਹ ਧਰਤੀ ਤੇ ਰਹਿ ਕੇ ਕੰਮ ਕਰਦੇ ਹਾਂ, ਭਾਵੇਂ ਚੰਗੇ ਕਰ ਰਹੇ ਹਾਂ, ਮਾੜੇ ਕਰ ਰਹੇ ਹਾਂ, ਉਹ ਮਾਲਕ ਸਭ ਦੇਖ ਰਿਹਾ ਏ, ਸਭ ਦਾ ਹਿਸਾਬ ਕਿਤਾਬ ਕਰ ਰਿਹਾ ਏ ਅਤੇ ਉਹ ਕੀਤੇ ਹੋਏ ਚੰਗੇ ਮਾੜੇ ਕੰਮਾਂ ਦਾ ਫਲ ਵੀ ਸਾਨੂੰ ਦੇ ਰਿਹਾ ਏ। ਸਾਨੂੰ ਇਹ ਗੱਲ ਵਾਰ-ਵਾਰ ਸਮਝਾਈ ਜਾਂਦੀ ਕਿ ਜਿੱਦਾਂ ਦੇ ਆਪਾਂ ਕਰਮ ਕਮਾਉਂਦੇ ਹਾਂ, ਉੱਦਾਂ ਦਾ ਹੀ ਫਲ ਸਾਨੂੰ ਮਿਲਦਾ ਏ ਅਤੇ ਫਲ ਕਈ ਗੁਣਾ ਹੋ ਕੇ ਮਿਲਦਾ ਏ। ਭਾਵੇਂ ਆਪਾਂ ਕੋਈ ਚੰਗਾ ਕੰਮ ਕਰ ਲਈਏ, ਭਾਵੇਂ ਆਪਾਂ ਕੋਈ ਮਾੜਾ ਕੰਮ ਕਰ ਲਈਏ, ਉਹਦਾ ਨਤੀਜਾ ਕਈ ਗੁਣਾ ਹੋ ਕੇ ਸਾਨੂੰ ਮਿਲੇਗਾ। ਸੋ ਇਸ ਕਰਕੇ ਜ਼ੋਰ ਦਿੱਤਾ ਜਾਂਦਾ ਕਿ ਭਾਈ, ਜੇਕਰ ਤੈਨੂੰ ਮਨੁੱਖੀ ਜਾਮਾ ਮਿਲ ਗਿਆ ਏ, ਇਹ ਧਰਤੀ ਤੇ ਤੂੰ ਆ ਗਿਆ ਏ, ਤਾਂ ਧਰਤੀ ਤੇ ਰਹਿ ਕੇ ਚੰਗੇ ਕੰਮ ਕਰ, ਚੰਗੇ ਕਰਮ ਬਣਾ, ਤਾਂ ਜੋ ਤੇਰੇ ਚੰਗੇ ਕਰਮਾਂ ਕਰਕੇ ਤੇਰੇ ਪਿਛਲੇ ਮਾੜੇ ਕਰਮਾਂ ਦੇ ਵਰਕੇ ਵੀ ਪਾੜੇ ਜਾ ਸਕਣ। ਕਿ ਨੇਕ ਕੰਮ ਕਰਾਂਗੇ ਤਾਂ ਮਾਲਕ ਸਾਡੀ ਕਿਸਮਤ ਸੋਹਣੀ ਤੋਂ ਸੋਹਣੀ ਬਣਾਉਂਦਾ ਜਾਵੇਗਾ। ਸਾਡੀ ਜ਼ਿੰਦਗੀ ਦੇ ਵਿੱਚ, ਸਾਡੇ ਕੰਮਾਂ ਕਾਰਾਂ ਦੇ ਵਿੱਚ ਜੋ ਵੀ ਰੁਕਾਵਟਾਂ ਨੇ ਨਾ, ਉਹ ਸਭ ਦੂਰ ਹੁੰਦੀਆਂ ਜਾਣਗੀਆਂ, ਜੇਕਰ ਅਸੀਂ ਆਪਣੀਆਂ ਆਦਤਾਂ, ਆਪਣੇ ਸੁਭਾਅ, ਆਪਣੀ ਸੋਚ ਦੇ ਵਿੱਚ ਫਰਕ ਕਰ ਲਈਏ, ਚੰਗਾ ਸੁਭਾਅ, ਚੰਗੀ ਸੋਚ ਅਪਣਾ ਲਈਏ, ਚੰਗੀਆਂ ਆਦਤਾਂ ਅਪਣਾ ਲਈਏ। ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕੁਝ ਐਸੀਆਂ ਆਦਤਾਂ ਬਾਰੇ, ਕੁਝ ਐਸੇ ਕੰਮਾਂ ਬਾਰੇ ਗੱਲ ਕਰਨੀ ਆ ਜਿਹੜੇ ਕੰਮ ਕਰਦਿਆਂ ਸਾਰ ਹੀ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਤੇਜ਼ੀ ਦੇ ਨਾਲ ਬਹੁਤ ਚੰਗੇ ਬਦਲਾਅ ਆਉਂਦੇ ਆ। ਇੰਜ ਕਹਿ ਲਈਏ ਕਿ ਮਾਲਕ ਦੀ ਬਹੁਤ ਕਿਰਪਾ ਵਰਤਦੀ ਆ। ਸਭ ਤੋਂ ਪਹਿਲਾਂ ਸਾਡੇ ਘਰ ਦੇ ਵਿੱਚ ਰਿਜ਼ਕ ਦੇ ਵਿੱਚ ਵਾਧਾ ਹੁੰਦਾ ਹੈ, ਮਾਣ ਸਨਮਾਨ ਦੇ ਵਿੱਚ ਵਾਧਾ ਹੁੰਦਾ ਹੈ, ਹਰ ਚੀਜ਼ ਦੇ ਵਿੱਚ ਵਾਧਾ ਹੁੰਦਾ ਹੈ। ਸੋ ਇਹ ਕੰਮ ਕਿਹੜੇ ਆ? ਉਹਨਾਂ ਦੇ ਵਿੱਚ ਸਭ ਤੋਂ ਪਹਿਲਾਂ ਹੈ ਪਰਮ ਪਿਤਾ ਪਰਮਾਤਮਾ ਜੀ ਦਾ ਨਾਮ। ਕਮਾਈ ਵਾਲੇ ਸੰਤ ਮਹਾਂਪੁਰਖ ਜੀ ਕਹਿੰਦੇ, ਜਿੱਥੇ ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਨੇਮ ਦੇ ਨਾਲ ਜਪਿਆ ਜਾਂਦਾ ਹੈ ਨਾ, ਉੱਥੇ ਖੁਸ਼ੀਆਂ ਬਰਕਤਾਂ ਖੁਦ ਚੱਲ ਕੇ ਆਉਂਦੀਆਂ ਨੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਉਸ ਘਰ ਪਰਿਵਾਰ ਦੇ ਉੱਤੇ ਬਹੁਤ ਕਿਰਪਾ ਹੁੰਦੀ ਆ। ਇਸ ਲਈ ਆਪਣੇ ਦਿਨ ਦੀ ਸ਼ੁਰੂਆਤ ਪਰਮ ਪਿਤਾ ਪਰਮਾਤਮਾ ਜੀ ਦੇ ਨਾਮ ਤੋਂ ਕਰਨੀ ਚਾਹੀਦੀ ਆ। ਭਾਵੇਂ ਤੁਸੀਂ 5-10 ਮਿੰਟ ਹੀ ਪਰਮ ਪਿਤਾ ਪਰਮਾਤਮਾ ਜੀ ਦੇ ਲਈ ਕੱਢ ਲਓ। ਵੈਸੇ ਤਾਂ ਚਲੋ ਹਰੇਕ ਮਨੁੱਖ ਨੂੰ ਆਪਣੇ 24 ਘੰਟਿਆਂ ਦੇ ਵਿੱਚੋਂ 2.5 ਘੰਟੇ ਦਾ ਦਸਵੰਧ ਕੱਢਣਾ ਚਾਹੀਦਾ ਹੈ। ਪਰ ਜੇ ਆਪਾਂ ਸ਼ੁਰੂਆਤ 5-10 ਮਿੰਟ ਤੋਂ ਵੀ ਕਰ ਲਈਏ ਨਾ, ਇਹ 5-10 ਮਿੰਟ ਕਰਕੇ ਵੀ ਮਾਲਕ ਨੇ ਬਹੁਤ ਕਿਰਪਾ ਕਰ ਦੇਣੀ ਆ। ਆਪਣੇ ਆਪ ਹੀ ਅਸੀਂ 2.5 ਘੰਟੇ ਦਾ ਦਸਵੰਧ ਕੱਢਣਾ ਸ਼ੁਰੂ ਕਰ ਦੇਵਾਂਗੇ, ਬਲਕਿ ਇਸ ਤੋਂ ਵੀ ਵੱਧ ਮਾਲਕ ਨੇ ਆਪੇ ਭਜਨ ਬੰਦਗੀ ਕਰਵਾ ਲੈਣੀ ਆ। ਸ਼ੁਰੂਆਤ ਤੁਸੀਂ 5-10 ਮਿੰਟ ਤੋਂ ਕਰ ਲਓ ਤੇ ਇਹ 5-10 ਮਿੰਟ ਭਾਵੇਂ ਤੁਸੀਂ ਪਰਮਪਿਤਾ ਪਰਮਾਤਮਾ ਜੀ ਦਾ ਨਾਮ ਜਪ ਲਓ, ਭਾਵੇਂ ਤੁਸੀਂ ਪਰਮਪਿਤਾ ਪਰਮਾਤਮਾ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰ ਲਓ, ਕਿਉਂਕਿ ਜਦੋਂ ਆਪਾਂ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਦੇ ਹਾਂ ਤਾਂ ਸਾਨੂੰ ਮਾਲਕ ਦੀ ਖੁਸ਼ੀ ਮਿਲਦੀ ਆ, ਬਲਕਿ ਪੂਰੀ ਕੁਦਰਤ, ਪੂਰੀ ਕਾਇਨਾਤ ਸਾਡੇ ਤੇ ਮਿਹਰਬਾਨ ਹੁੰਦੀ ਆ। ਪਰ ਜਦੋਂ ਅਸੀਂ ਰੱਬ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਹਾਂ, ਰੱਬ ਨੂੰ ਉਲਾਂਭੇ ਦਿੰਦੇ ਹਾਂ, ਤਾਂ ਕਿਤੇ ਨਾ ਕਿਤੇ ਅਸੀਂ guru ਚਰਨਾਂ ਤੋਂ ਦੂਰ ਹੋ ਜਾਂਦੇ ਹਾਂ। ਸੋ ਉਲਾਂਭੇ ਨਹੀਂ ਦੇਣੇ, ਗਿਲੇ ਸ਼ਿਕਵੇ ਸ਼ਿਕਾਇਤਾਂ ਨਹੀਂ ਕਰਨੀਆਂ। ਜਿੰਨਾ ਹੋ ਸਕੇ ਉਹਨਾਂ ਚੀਜ਼ਾਂ ਨੂੰ ਆਪਣੇ ਮਨ ਦੇ ਵਿੱਚ ਰੱਖੋ ਜੋ ਮਾਲਕ ਨੇ ਦਿੱਤੀਆਂ ਨੇ। ਉਹਨਾਂ ਦੇ ਲਈ ਮਾਲਕ ਨੂੰ ਧੰਨਵਾਦ ਭੇਜੋ, ਸ਼ੁਕਰੀਆ ਭੇਜੋ ਕਿ ਮਾਲਕਾ ਤੇਰਾ ਸ਼ੁਕਰ ਆ, ਸ਼ੁਕਰ ਆ, ਮਾਲਕ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ। ਬਸ ਗੱਲ ਇੰਨੀ ਕੁ ਆ ਕਿ ਅਸੀਂ ਉਹਨਾਂ ਚੀਜ਼ਾਂ ਨੂੰ ਦੇਖਦੇ ਹਾਂ ਜੋ ਚੀਜ਼ਾਂ ਅਜੇ ਸਾਡੇ ਕੋਲ ਨਹੀਂ ਆ, ਇਸ ਕਰਕੇ ਅਸੀਂ ਗਿਲੇ ਸ਼ਿਕਵੇ ਸ਼ਿਕਾਇਤਾਂ ਰੱਬ ਦੇ ਨਾਲ ਕਰਦੇ ਹਾਂ। ਪਰ ਜਦੋਂ ਅਸੀਂ ਉਹਨਾਂ ਚੀਜ਼ਾਂ ਨੂੰ ਦੇਖਾਂਗੇ ਜੋ ਮਾਲਕ ਨੇ ਸਾਨੂੰ ਬਿਨਾਂ ਬੋਲਿਆਂ, ਬਿਨਾਂ ਮੰਗਿਆਂ ਦਿੱਤੀਆਂ ਨੇ, ਤਾਂ ਆਪਣੇ ਆਪ ਹੀ ਮੁਖ ਚੋਂ ਸ਼ੁਕਰਾਨਾ ਨਿਕਲੇਗਾ। ਉਸ ਤੋਂ ਬਾਅਦ ਤੀਸਰਾ ਕੰਮ ਆ ਸੇਵਾ ਕਰਨੀ। ਸੇਵਾ ਦੇ ਵਿੱਚ ਮਾਂ ਪਿਓ ਦੀ ਸੇਵਾ, ਕਿਸੇ ਲੋੜਵੰਦ, ਕਿਸੇ ਗਰੀਬ ਦੀ ਸੇਵਾ, ਪੰਛੀ ਪਰਿੰਦਿਆਂ ਦੀ ਸੇਵਾ, ਮਤਲਬ ਕੋਈ ਵੀ ਲੋੜਵੰਦ ਜੋ ਵੀ ਉਹਦੀ ਲੋੜ ਆ, ਲੋੜ ਦੇ ਮੁਤਾਬਕ ਉਹਦੀ ਮਦਦ ਕੀਤੀ ਜਾਵੇ। ਜੇਕਰ ਪੈਸੇ ਦੇ ਨਾਲ ਤੁਸੀਂ ਕਿਸੇ ਦੀ ਮਦਦ ਨਹੀਂ ਕਰ ਪਾਉਂਦੇ ਜਾਂ ਕਿਸੇ ਦੀ ਲੋੜ ਬਹੁਤੀ ਆ ਪਰ ਤੁਹਾਡੀ ਸਮਰੱਥਾ ਘੱਟ ਆ, ਤਾਂ ਉੱਥੇ ਮਾਲਕ ਨਾ ਸਾਡੇ ਮਨ ਦੀ ਭਾਵਨਾ ਦੇਖਦਾ ਏ। ਮਾਲਕ ਕਦੇ ਵੀ ਇਹ ਨਹੀਂ ਦੇਖਦਾ ਕਿ ਇਸ ਬੰਦੇ ਨੇ ਕਿਹੜੀ ਚੀਜ਼ ਦੀ, ਕਿੰਨੀ ਚੀਜ਼ ਦੀ ਮਦਦ ਕੀਤੀ। ਮਾਲਕ ਸੇਵਾ ਕਰਦਿਆਂ ਹੋਇਆਂ ਦੀ, ਦਾਨ ਪੁੰਨ ਕਰਦਿਆਂ ਦੀ ਮਨ ਦੀ ਭਾਵਨਾ ਦੇਖਦਾ ਹੈ, ਪਾਠ ਪੂਜਾ ਕਰਦਿਆਂ ਦੀ ਮਨ ਦੀ ਭਾਵਨਾ ਦੇਖਦਾ। ਸਭ ਤੋਂ ਜ਼ਰੂਰੀ ਹੈ ਸਾਡੀ ਸੱਚੀ ਸੁੱਚੀ ਨੀਅਤ, ਸਾਫ਼ ਮਨ ਦੇ ਨਾਲ, ਸੱਚੇ ਮਨ ਦੇ ਨਾਲ ਥੋੜ੍ਹੀ ਜਿਹੀ ਕੀਤੀ ਹੋਈ ਸੇਵਾ ਵੀ ਮਾਲਕ ਦੇ ਚਰਨਾਂ ਵਿੱਚ ਪ੍ਰਵਾਨ ਆ। ਜੇ ਆਪਾਂ ਕਿਸੇ ਪਦਾਰਥਾਂ ਦੇ ਨਾਲ ਕਿਸੇ ਦੀ ਮਦਦ ਨਹੀਂ ਕਰ ਸਕਦੇ, ਪੈਸੇ ਦੇ ਨਾਲ ਮਦਦ ਨਹੀਂ ਕਰ ਸਕਦੇ, ਤਾਂ ਕਿਸੇ ਦੇ ਨਾਲ ਅਸੀਂ ਮਿੱਠੇ ਬੋਲ ਤਾਂ ਬੋਲ ਸਕਦੇ ਹਾਂ, ਕਿਸੇ ਦਾ ਦੁੱਖ ਸੁਣ ਕੇ ਉਹਦਾ ਦੁੱਖ ਵੰਡਾ ਸਕਦੇ ਹਾਂ, ਕਿਸੇ ਦਾ ਪਰਦਾ ਕੱਜ ਸਕਦੇ ਹਾਂ। ਮਤਲਬ ਕਿਸੇ ਨੇ ਆਪਣਾ ਦੁੱਖ ਸਾਡੇ ਨਾਲ ਸਾਂਝਾ ਕੀਤਾ। ਵਾਰ ਨਾ ਕੁਝ ਗੱਲਾਂ ਬੰਦੇ ਦੇ ਮਨ ਦਾ ਬੋਝ ਬਣ ਜਾਂਦੀਆਂ ਨੇ, ਜੋ ਚਾਹ ਕੇ ਵੀ ਕਿਸੇ ਨੂੰ ਨਹੀਂ ਦੱਸ ਪਾਉਂਦਾ। ਜੇਕਰ ਕੋਈ ਇੱਦਾਂ ਦਾ ਮਨ ਦਾ ਬੋਝ ਤੁਹਾਡੇ ਨਾਲ ਸਾਂਝਾ ਕਰਦਾ ਏ, ਕਿਸੇ ਆਪਣੀ ਮਜਬੂਰੀ ਬਾਰੇ ਦੱਸਦਾ ਏ, ਜਾਂ ਕਿਸੇ ਦੇ ਧੀ ਪੁੱਤ ਦੀ ਕੋਈ ਗੱਲ ਤੁਹਾਡੇ ਕੋਲ ਕਿਸੇ ਵੀ ਤਰੀਕੇ ਦੇ ਨਾਲ ਆ ਜਾਂਦੀ ਆ, ਤਾਂ ਪਰਦਾ ਕੱਜਣ ਦੀ ਕੋਸ਼ਿਸ਼ ਕਰੋ। ਜਦੋਂ ਅਸੀਂ ਕਿਸੇ ਦਾ ਪਰਦਾ ਕੱਜਦੇ ਹਾਂ ਤਾਂ ਮਾਲਕ ਸਾਡੇ ਪਰਦੇ ਕੱਜਦਾ ਏ। ਹੱਥੀਂ ਕੀਤੀ ਹੋਈ ਸੇਵਾ, ਪਦਾਰਥਾਂ ਦੇ ਨਾਲ ਕੀਤੀ ਹੋਈ ਸੇਵਾ, ਕਿਸੇ ਵੀ ਤਰੀਕੇ ਦੇ ਨਾਲ ਕੀਤੀ ਹੋਈ ਸੇਵਾ ਕਹਿੰਦੇ 100 ਹੱਥਾਂ ਦੇ ਰਾਹੀਂ ਵਾਪਸ ਆਉਂਦੀ ਆ, 100 ਗੁਣਾ ਹੋ ਕੇ ਸਾਨੂੰ ਵਾਪਸ ਮਿਲਦੀ ਆ। ਜਿਵੇਂ ਧਰਤੀ ਦੇ ਵਿੱਚ ਆਪਾਂ ਇੱਕ ਬੀਜ ਬੀਜਦੇ ਆ ਤਾਂ ਉਹ ਇੱਕ ਬੀਜ ਤੋਂ ਕਿੰਨੇ ਗੁਣਾ ਫਲ ਪ੍ਰਾਪਤ ਹੁੰਦਾ ਹੈ, ਬਸ ਉਸੇ ਤਰ੍ਹਾਂ ਹੀ ਕਹਿੰਦੇ ਸਾਡਾ ਕੀਤਾ ਹੋਇਆ ਦਾਨ ਪੁੰਨ ਸੇਵਾ ਸਾਡੇ ਕਰਮ ਸਵਾਰਦੀ ਆ। ਸੋ ਜਿੱਥੇ ਵੀ ਮੌਕਾ ਮਿਲੇ ਕਿਸੇ ਗਰੀਬ, ਕਿਸੇ ਲੋੜਵੰਦ ਦੀ, ਕਿਸੇ ਬਜ਼ੁਰਗ ਦੀ ਅਸੀਸ ਲੈਣ ਦਾ, ਉਹ ਮੌਕਾ ਹੱਥੋਂ ਨਾ ਜਾਣ ਦਿਓ। ਹੱਥੀਂ ਸੇਵਾ ਤਾਂ ਕਰ ਸਕਦੇ ਆ ਨਾ, ਹੱਥੀਂ ਮਦਦ ਤਾਂ ਕਰ ਸਕਦੇ ਆ ਨਾ। ਜੇ ਕਿਸੇ ਦਾ ਚੰਗਾ ਨਹੀਂ ਕਰਨਾ ਤਾਂ ਕਿਸੇ ਦਾ ਮਾੜਾ ਵੀ ਨਾ ਕਰੋ। ਸਭ ਦੇ ਲਈ ਚੰਗਾ ਸੋਚਣਾ। ਪਰਮਪਿਤਾ ਪਰਮਾਤਮਾ ਜੀ ਦੀ ਬਣਾਈ ਹੋਈ ਇਹ ਸੋਹਣੀ ਸ੍ਰਿਸ਼ਟੀ, ਸੋਹਣੀ ਧਰਤੀ ਦੇ ਉੱਤੇ ਜਿੰਨੇ ਵੀ ਜੀਵ ਆ, ਭਾਵੇਂ ਮਨੁੱਖ ਆ, ਭਾਵੇਂ ਕੋਈ ਪੰਛੀ, ਜਾਨਵਰ, ਜੋ ਵੀ ਧਰਤੀ ਦੇ ਉੱਤੇ ਜਨਮ ਲੈ ਕੇ ਆ ਗਿਆ, ਪੇੜ ਪੌਦੇ, ਹਵਾ, ਜੋ ਵੀ, ਇਹ ਸਭ ਪਰਮਪਿਤਾ ਪਰਮਾਤਮਾ ਜੀ ਦੀ ਜੀਆ ਜੰਤ ਆ। ਤੇ ਆਪਾਂ ਜਦੋਂ ਪਰਮਪਿਤਾ ਪਰਮਾਤਮਾ ਜੀ ਦੀ ਜੀਆ ਜੰਤ ਦਾ ਧਿਆਨ ਰੱਖਦੇ ਆ ਤਾਂ ਪਰਮਪਿਤਾ ਪਰਮਾਤਮਾ ਜੀ ਆਪਣੇ ਆਪ ਸਾਡੇ ਤੇ ਖੁਸ਼ ਹੁੰਦੇ ਆ, ਮਿਹਰਬਾਨ ਹੁੰਦੇ ਆ। ਸੋ ਇਹ ਪੰਛੀ, ਪਰਿੰਦੇ, ਜਾਨਵਰ, ਇਹਨਾਂ ਨੂੰ ਕੁਝ ਖਾਣ ਨੂੰ ਪਾ ਦੇਣਾ, ਇਹ ਵੀ ਭਲੇ ਦਾ ਕੰਮ ਆ। ਕਹਿੰਦੇ ਜਦੋਂ ਕੋਈ ਪੰਛੀ, ਪਰਿੰਦਾ, ਕੋਈ ਜਾਨਵਰ ਸਾਡੇ ਘਰ ਦਾ ਅੰਨ ਖਾ ਕੇ ਜਾਂਦਾ ਹੈ ਨਾ, ਮਨੁੱਖ ਦੇ ਨਾਲੋਂ ਜ਼ਿਆਦੀਆਂ ਦੁਆਵਾਂ ਅਸੀਸਾਂ ਦੇ ਕੇ ਜਾਂਦਾ ਹੈ ਕਿ ਮਾਲਕਾ ਇਹ ਬੰਦੇ ਦੇ ਘਰ ਦੇ ਵਿੱਚ ਕਦੇ ਵੀ ਰਿਜ਼ਕ ਦੀ ਘਾਟ ਨਾ ਹੋਣ ਦੇਵੀਂ, ਕਿਉਂਕਿ ਇਹਨੇ ਮੇਰਾ ਢਿੱਡ ਭਰਿਆ। ਸੋ ਮੁੱਕਦੀ ਗੱਲ ਇਹ ਹੈ ਕਿ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਇਹ ਗਿਆਨ ਦੀਆਂ ਗੱਲਾਂ ਸਮਝਾਉਂਦੇ ਹੋਏ ਕਹਿੰਦੇ ਕਿ ਜਦੋਂ ਆਪਾਂ ਆਪਣੇ ਮਨ ਦੇ ਵਿੱਚ ਚੰਗੀ ਸੋਚ ਰੱਖਦੇ ਹਾਂ ਤਾਂ ਸਾਡਾ ਸੁਭਾਅ ਆਪਣੇ ਆਪ ਹੀ ਚੰਗਾ ਬਣ ਜਾਂਦਾ ਹੈ। ਇਹ ਚੰਗਾ ਸੁਭਾਅ, ਚੰਗੀ ਸੋਚ, ਚੰਗੀਆਂ ਆਦਤਾਂ ਹੀ ਸਾਡੇ ਚੰਗੇ ਕਰਮ ਬਣਾਉਂਦੀਆਂ ਨੇ, ਸਾਡੇ ਪੁੰਨ ਬਣਾਉਂਦੀਆਂ ਨੇ। ਤੇ ਜਦੋਂ ਸਾਡੇ ਜੀਵਨ ਦੇ ਵਿੱਚ ਪੁੰਨ ਬਣਦੇ ਆ, ਫਿਰ ਸਾਡੇ ਮਾੜੇ ਕਰਮ ਕੱਟੇ ਜਾਂਦੇ ਆ। ਜੇਕਰ ਪਿੱਛੇ ਮਾੜੇ ਕੰਮ ਕਰਕੇ, ਮਾੜੇ ਕਰਮ ਕਮਾ ਕੇ ਅਸੀਂ ਆਪਣੇ ਜੀਵਨ ਦੇ ਵਿੱਚ ਕੋਈ ਦੁੱਖ ਤਕਲੀਫ ਲਿਖਾ ਕੇ ਆਏ ਆ ਨਾ, ਕਹਿੰਦੇ ਉਹ ਵੀ ਮਾਲਕ ਸਾਡੇ ਅੱਜ ਦੇ ਕੀਤੇ ਹੋਏ ਚੰਗੇ ਕੰਮਾਂ ਨੂੰ ਦੇਖ ਕੇ ਕੱਟ ਦਿੰਦੇ ਨੇ। ਸੋ ਦਿਨ ਦੀ ਸ਼ੁਰੂਆਤ ਪਰਮਪਿਤਾ ਪਰਮਾਤਮਾ ਜੀ ਦੇ ਨਾਮ ਤੋਂ ਕਰੋ। ਪਹਿਲਾ ਕੰਮ ਅੰਮ੍ਰਿਤ ਵੇਲੇ ਉੱਠੋ। ਸਵੇਰੇ 3 ਤੋਂ ਲੈ ਕੇ 5 ਵਜੇ ਦੇ ਵਿਚਕਾਰ ਉੱਠੋ, ਕਿਉਂਕਿ 5 ਤੋਂ ਬਾਅਦ ਤਾਂ ਆਮ ਹੀ ਦੁਨੀਆ ਉੱਠਣੀ ਸ਼ੁਰੂ ਹੋ ਜਾਂਦੀ ਆ ਆਪਣੇ ਕੰਮਾਂ ਕਾਰਾਂ ਕਰਕੇ, ਆਪਣੇ ਪਰਿਵਾਰਾਂ ਕਰਕੇ। ਪਰ 5 ਵਜੇ ਤੋਂ ਪਹਿਲਾਂ ਭਜਨ ਬੰਦਗੀ ਕਰਨ ਵਾਲੇ, ਰੱਬ ਨੂੰ ਪਿਆਰ ਕਰਨ ਵਾਲੇ ਉੱਠਦੇ ਆ। ਸੋ ਆਪਾਂ ਵੀ ਇਹਨਾਂ ਦੇ ਵਿੱਚ ਸ਼ਾਮਲ ਹੋਈਏ, ਅੰਮ੍ਰਿਤ ਵੇਲੇ ਉੱਠੀਏ। ਉੱਠ ਕੇ ਪਹਿਲਾਂ ਪਰਮਪਿਤਾ ਪਰਮਾਤਮਾ ਨੂੰ ਯਾਦ ਕਰਨਾ ਹੈ। ਤੀਸਰਾ, ਪਰਮਪਿਤਾ ਪਰਮਾਤਮਾ ਜੀ ਦੀ ਦਿੱਤੀ ਹੋਈ ਹਰ ਚੀਜ਼ ਦਾ ਸ਼ੁਕਰਾਨਾ ਕਰਨਾ। ਚੌਥਾ, ਸੇਵਾ ਕਰਨੀ ਆ। ਆਪਣੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਉਹ ਲੇਖੇ ਲਾਓ। ਉਸ ਤੋਂ ਬਾਅਦ ਮਨ ਦੇ ਵਿੱਚ ਕਦੇ ਵੀ ਕਿਸੇ ਦੇ ਲਈ ਮਾੜੇ ਖਿਆਲ ਨਹੀਂ ਆਉਣ ਦੇਣੇ। ਜਿੰਨਾ ਹੀ ਅਸੀਂ ਦੂਜਿਆਂ ਬਾਰੇ ਚੰਗਾ ਸੋਚਦੇ ਜਾਵਾਂਗੇ, ਜਿੰਨਾ ਹੀ ਮਨ ਵਿੱਚ ਚੰਗੀ ਸੋਚ ਰੱਖਾਂਗੇ, ਉਨਾ ਹੀ ਸਾਡੇ ਨਾਲ ਚੰਗਾ ਹੁੰਦਾ ਜਾਵੇਗਾ। ਸੋ ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ, ਇਹ ਜਾਣਕਾਰੀ ਆਪ ਜੀ ਨੂੰ ਚੰਗੀ ਲੱਗੀ ਹੋਵੇਗੀ। ਜੇਕਰ ਵੀਡੀਓ ਦੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਪਰ ਜੇਕਰ ਕੋਈ ਵੀ ਗੱਲ ਤੁਹਾਨੂੰ ਵਿੱਚੋਂ ਚੰਗੀ ਨਹੀਂ ਲੱਗੀ ਤਾਂ ਤੁਸੀਂ ਮੈਨੂੰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮੁਆਫ ਕਰ ਦੇਣਾ।